ਸੱਜਣੋ, ਮਿੱਤਰੋ, ਦੋਸਤੋ, ਸਭ ਨੂੰ ਪਤਾ ਹੈ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਹਿਮਾਚਲ ਵੀ ਮਾਰ ਹੇਠ ਹੈ, ਵੈਸੇ ਜੰਮੂ ਕਸ਼ਮੀਰ ਮਾਰ ਹੇਠ ਹੈ, ਪਰ ਪੰਜਾਬ 'ਚ ਬਹੁਤ ਨੁਕਸਾਨ ਹੋ ਰਿਹਾ ਤੇ ਪਹਿਲਾਂ ਨਾਲੋਂ ਹੜ੍ਹਾਂ ਦੀ ਹਾਲਤ ਵਧੀਆ ਘਟੀ, ਇਸ ਦਾ ਸੰਖੇਪ ਵੇਰਵਾ ਦੇਵਾਂਗੇ। ਕਿੰਨਾ ਨੁਕਸਾਨ ਹੋਇਆ, ਕਿੰਨਾ ਹੋ ਰਿਹਾ, ਕਿੰਨੀਆਂ ਜਾਨਾਂ ਗਈਆਂ, ਕਿੰਨਾ ਜਾਨ ਮਾਲ ਦਾ, ਇਹਦੀ ਸੰਖੇਪ ਜਾਣਕਾਰੀ ਜਿਹੜੀ ਹੈ ਉਹ ਮੈਂ ਇਸ ਵੇਲੇ ਇਹਦੇ 'ਚ ਦੇਵਾਂਗਾ। ਤੇ ਅੱਜ ਇਹ ਅੰਕੜੇ ਤੇ ਡਾਟਾ ਇਹ ਸਰਕਾਰੀ ਹੈ, ਇਹ ਜਿਹੜਾ ਮੋਟਾ ਜਿਹੜਾ ਜਾਰੀ ਕੀਤਾ ਜਾਂਦਾ, ਇਹ ਕੋਈ ਜ਼ਰੂਰੀ ਨਹੀਂ ਕਿ ਅੰਤਮ ਹੋਵੇ, ਕਿਉਂਕਿ ਬਹੁਤ ਸਾਰਾ ਡਾਟਾ ਜਿਹੜਾ ਉਹ ਇਹਨਾਂ ਦਿਨਾਂ 'ਚ ਇਕੱਠਾ ਕਰਨਾ ਵੀ ਰਹਿ ਜਾਂਦਾ। ਸੋ ਇਹ ਸਰਕਾਰੀ ਬੁਲੇਟਿਨ ਦਾ ਡਾਟਾ ਹੈ ਜਿਹੜਾ ਮੈਂ ਦੇ ਰਿਹਾ। ਤੇ ਦੋ ਘਟਨਾਵਾਂ ਅੱਜ ਹੋਰ ਹੋਈਆਂ ਜਿਹੜੀਆਂ ਜ਼ਿਕਰ ਕਰਨਾ ਬਣਦਾ ਪੰਜਾਬ ਦੇ ਵਿੱਚ। ਇੱਕ ਤਾਂ ਚੰਗੀ ਗੱਲ ਹੋਈ ਹੈ ਕਿ ਸ਼ੁਭ ਗੱਲ ਜਿਹੜੀ ਕਿ ਭਾਰਤ ਸਰਕਾਰ ਦੇ ਜਿਹੜੇ ਕੇਂਦਰੀ ਖੇਤੀ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹ ਪੰਜਾਬ 'ਚ ਆਏ, ਪੰਜਾਬ ਦੇ ਵੱਖ-ਵੱਖ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ। ਖੁਦ ਉਹਨਾਂ ਨੇ ਦੇਖਿਆ ਖੇਤਾਂ 'ਚ ਜਾ ਕੇ ਕਿੰਨਾ ਫਸਲਾਂ ਦਾ ਨੁਕਸਾਨ ਹੋਇਆ, ਕਿੰਨਾ ਜਾਂ ਦੂਸਰਾ ਨੁਕਸਾਨ ਹੋਇਆ। ਖੁਦ ਇਹਨੇ ਉਹਨਾਂ ਨੇ ਆਪਣੀ ਰਿਪੋਰਟ ਦੇਣੀ ਹੈ ਸੈਂਟਰ ਨੂੰ। ਉਹਨਾਂ ਨੇ ਕਿਹਾ ਮੈਨੂੰ ਪ੍ਰਾਈਮ ਮਿਨਿਸਟਰ ਨੇ ਭੇਜਿਆ, ਤੇ ਉਹਨਾਂ ਨੇ ਆਪਣੀ ਰਿਪੋਰਟ ਸੈਂਟਰ ਨੂੰ ਦੇਣੀ ਹੈ ਤੇ ਉਹਦਾ ਫਿਰ ਉਸ ਦੇ ਹਿਸਾਬ 'ਚ ਹੀ ਸਾਨੂੰ ਜਿਹੜਾ ਉਹ ਰਾਹਤ ਜਾਂ ਸੈਂਟਰ ਤੋਂ ਸਹਾਇਤਾ ਮਿਲਣੀ ਹੈ। ਉਹ ਖੁਦ ਖੇਤਾਂ 'ਚ ਗਏ ਤੇ ਕਿਸਾਨਾਂ ਨਾਲ ਵੀ ਗੱਲ ਕੀਤੀ ਉਹਨਾਂ ਨੇ, ਫਸਲਾਂ ਵੀ ਦੇਖੀਆਂ, ਕਿਸਾਨਾਂ ਦਾ ਵੀ ਹਾਲ ਦੇਖਿਆ, ਪਿੰਡਾਂ ਦਾ ਵੀ ਹਾਲ ਦੇਖਿਆ। ਸ਼ੁਰੂਆਤ ਅੱਛੀ ਹੈ। ਅਸੀਂ ਕਦੋਂ ਦੇ ਡਿਮਾਂਡ ਕਰ ਰਹੇ ਸੀ ਵੀ ਸੈਂਟਰ ਜਿਹੜਾ ਧਿਆਨ ਦੇਵੇ, ਤੇ ਉਹ ਹੁਣ ਆਏ ਨੇ। ਉਮੀਦ ਆ ਕਿ ਉਹ ਸੈਂਟਰ ਦੀ ਟੀਮਾਂ ਵੀ, ਉਹਨਾਂ ਨੇ ਦੱਸਿਆ ਵੀ ਟੀਮਾਂ ਅਲੱਗ ਕੰਮ ਕਰ ਰਹੀਆਂ ਨੇ, ਪਰ ਉਹ ਆਪਣੇ ਲੈਵਲ ਤੇ ਦੇਖ ਖੁਦ ਦੇਖਣ ਆਏ ਨੇ, ਅੱਛੀ ਗੱਲ ਹੈ। ਅਰਵਿੰਦ ਕੇਜਰੀਵਾਲ ਜਿਹੜੇ ਆਪ ਦੇ ਸੁਪਰੀਮੋ ਨੇ, ਉਹ ਵੀ ਅੱਜ ਪੰਜਾਬ ਆਏ, ਕੁਝ ਥਾਵਾਂ ਤੇ ਗਏ ਨੇ ਉਹ। ਤੇ ਭਗਵੰਤ ਮਾਨ ਸੀਐਮ ਪੰਜਾਬ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈ, ਨਾਸਾਜ਼ ਹੈ। ਉਹ ਮੈਂ ਪਹਿਲਾਂ ਵੀ ਸਵੇਰੇ ਦੱਸਿਆ ਸੀ, ਉਹ ਅਜੇ ਤੱਕ ਵੀ ਉਹਨਾਂ ਨੇ ਸਾਰੇ ਪ੍ਰੋਗਰਾਮ ਰੱਦ ਕੀਤੇ ਹੋਏ ਨੇ। ਸੋ ਇਸ ਦੌਰਾਨ ਜਿਹੜੀ ਜਿਹੜੇ ਤੱਥ ਤੇ ਅੰਕੜੇ ਆਏ ਨੇ ਹੜ੍ਹਾਂ ਦੇ ਅੱਜ, ਉਹ ਉਹਨਾਂ ਦੇ ਮੁਤਾਬਕ ਪਹਿਲਾਂ ਨਾਲੋਂ ਸਿਚੁਏਸ਼ਨ ਗੰਭੀਰ ਹੋਈ ਹੈ, ਹਾਲਤ ਗੰਭੀਰ ਹੋਈ ਹੈ। ਉਸ ਦਾ ਅੰਦਾਜ਼ਾ ਇਸ ਗੱਲ ਤੋਂ ਲੱਗ ਰਿਹਾ ਕਿ ਜਿਹੜੇ ਜਾਨਾਂ ਗਈਆਂ ਨੇ ਜਿੰਨੀਆਂ ਹੜ੍ਹ ਦੇ ਵਿੱਚ, ਉਹ ਉਹਨਾਂ ਦੀ ਗਿਣਤੀ ਤਰਤਾਲੀ ਹੋ ਗਈ ਹੈ। ਬੜਾ ਅਫਸੋਸ, ਬਹੁਤ ਦੁੱਖ ਲੱਗਦਾ ਹੈ। ਤਰਤਾਲੀ ਜਾਨਾਂ ਔਨ ਰਿਕਾਰਡ ਨੇ ਜਿਹੜੀਆਂ ਗਈਆਂ ਨੇ। ਇਸ ਕੱਲ੍ਹ ਜਿਹੜੀਆਂ ਫਿਗਰ ਸੀ ਆਪਾਂ ਦਿੱਤੀ ਉਹ ਸੈਂਤੀ ਸੀਗੀ ਤੇ ਅੱਜ ਤਰਤਾਲੀ, ਛੇ ਹੋਰ ਵਾਧਾ ਹੋ ਗਿਆ ਉਹਦੇ 'ਚ। ਬਹੁਤ ਜਿਹੜਾ ਦੁੱਖ ਵਾਲੀ ਗੱਲ, ਅਫਸੋਸ ਵਾਲੀ ਗੱਲ ਹੈ।
ਤਿੰਨ ਜਣੇ ਤਿੰਨ ਜਿਹੜੇ ਸਾਡੇ ਪੰਜਾਬ ਦੇ ਵਾਸੀ ਉਹ ਮਿਸਿੰਗ ਨੇ ਪਠਾਨਕੋਟ ਜ਼ਿਲ੍ਹੇ 'ਚ। ਸੋ ਤਰਤਾਲੀ ਤੇ ਤਿੰਨ ਉਹ ਵੀ ਅਜੇ ਮੈਨੂੰ ਪਤਾ ਨਹੀਂ ਹੈਗਾ। ਸੋ ਬਹੁਤ ਅਫਸੋਸ ਦੀ ਗੱਲ, ਇਹਦੇ 'ਚੋਂ ਸਭ ਤੋਂ ਵੱਧ ਜਿਹੜੀਆਂ ਜਿਹੜੀਆਂ ਹੋਈਆਂ ਨੇ ਵੀ ਮੌਤਾਂ, ਉਹਦੇ ਅੰਮ੍ਰਿਤਸਰ ਪੰਜ, ਬਰਨਾਲਾ ਪੰਜ, ਬਠਿੰਡਾ ਚਾਰ, ਫਾਜ਼ਿਲਕਾ ਇੱਕ, ਫਿਰੋਜ਼ਪੁਰ ਇੱਕ, ਗੁਰਦਾਸਪੁਰ ਦੋ, ਹੁਸ਼ਿਆਰਪੁਰ ਸੱਤ। ਹੁਸ਼ਿਆਰਪੁਰ ਸਭ ਤੋਂ ਵੱਧ ਨੇ, ਲੁਧਿਆਣਾ ਚਾਰ, ਮਾਨਸਾ ਤਿੰਨ, ਪਠਾਨਕੋਟ ਛੇ, ਪਟਿਆਲਾ ਇੱਕ, ਰੂਪਨਗਰ ਇੱਕ, ਐਸ ਏ ਐਸ ਨਗਰ ਇੱਕ, ਮੋਹਾਲੀ ਮਤਲਬ ਦੋ, ਮੋਹਾਲੀ ਦੋ, ਸੰਗਰੂਰ ਇੱਕ। ਸੋ ਇਹ ਜਿਹੜੀ ਗਿਣਤੀ ਹੈਗੀ, ਬਹੁਤ ਦੁੱਖ ਦੀ ਗੱਲ ਹੈ ਕਿ ਜਿਹੜਾ ਵੱਧ ਰਿਹਾ। ਵੈਸੇ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਬਚਾਉਣ ਦੀ, ਰੈਸਕਿਊ ਕਰਨ ਦੀ, ਪਰ ਇਹਦੇ ਬਾਵਜੂਦ ਵੀ ਇਹ ਦੁਖਾਂਤ ਜਿਹੜਾ ਸਾਡਾ ਹੈਗਾ, ਇਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਪਹਿਲਾਂ ਦੇ ਵਾਂਗੂ ਹੀ ਸਾਰੇ ਦੇ ਸਾਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਅਫੈਕਟਡ ਨੇ ਹੁਣ। ਇਹ ਸਰਕਾਰੀ ਡਾਟਾ ਕਿ ਪੰਜਾਬ ਦੇ ਸਾਰਾ ਪੰਜਾਬ ਜਿਹੜਾ ਹੈ ਉਹ ਹੜ੍ਹ ਤੋਂ ਪ੍ਰਭਾਵਿਤ ਹੈ, ਸਾਰਾ ਪੰਜਾਬ ਇਸ ਵੇਲੇ। ਹੁਣ ਇਹ ਜਿਹੜਾ ਕਿੰਨੀ ਪਾਪੂਲੇਸ਼ਨ, ਕਿੰਨੀ ਆਬਾਦੀ ਇਫੈਕਟਡ ਹੈਗੀ ਹੈ, ਆਬਾਦੀ ਕਿੰਨੀ ਇਫੈਕਟਡ ਹੈ, ਉਹ ਹੈ ਜਿਹੜਾ ਸਰਕਾਰੀ ਡਾਟਾ ਤਿੰਨ ਲੱਖ ਚੁਰਾਸੀ ਹਜ਼ਾਰ, ਮਤਲਬ ਚਾਰ ਲੱਖ ਦੇ ਕਰੀਬ ਆਬਾਦੀ ਜਿਹੜੀ ਹੈ ਉਹ ਸਾਡੀ ਅਫੈਕਟਡ ਹੈ ਹੜ੍ਹਾਂ ਦੀ ਮਾਰ ਹੇਠ, ਚਾਰ ਲੱਖ ਆਬਾਦੀ ਹੈ। ਇੱਕ ਹੈਗਾ ਕਿ ਹੁਣ ਤੱਕ ਕਿੰਨਿਆਂ ਨੂੰ ਬਚਾਇਆ ਜਾ ਸਕਿਆ, ਜਿਹੜੇ ਵੱਖ-ਵੱਖ ਜਿੱਥੇ ਪਾਣੀ 'ਚ ਘਿਰੇ ਸੀ, ਫਾਰਮ ਹਾਊਸਾਂ ਤੇ, ਪਿੰਡਾਂ ਦੇ ਵਿੱਚ ਜਿੱਥੇ ਪਾਣੀ ਅੜ ਗਿਆ ਜਾਂ ਕਿਸੇ ਹੋਰ ਫਸ ਗਏ ਜਿਹੜੇ, ਉਹ ਕਿੰਨੇ ਲੋਕ ਬਚਾਏ ਗਏ ਨੇ ਹੁਣ ਤੱਕ, ਉਹ ਜਿਹੜੇ ਵੀਹ ਹਜ਼ਾਰ ਨੌ ਸੌ ਬਹੱਤਰ, ਇਹ ਉਹਨਾਂ ਦੀ ਗਿਣਤੀ ਨੌ ਸੌ ਬਹੱਤਰ ਹੋ ਗਈ ਹੈ। ਕਿਉਂਕਿ ਅਜੇ ਵੀ ਕਈ ਥਾਵਾਂ ਤੇ ਹੋਇਆ ਕਿ ਕੁਝ ਥਾਵਾਂ ਤੇ ਵੀ ਪਾਣੀ ਕਾਹਲਾ ਘੱਟ ਸੀ, ਲੋਕ ਉਡੀਕਦੇ ਰਹੇ ਪਾਣੀ ਘਟੇਗਾ, ਪਰ ਹੁਣ ਜਦੋਂ ਭਾਖੜਾ ਤੋਂ ਪਾਣੀ ਛੱਡਿਆ, ਰਾਵੀ ਰਾਵੀ ਤੋਂ ਅੱਜ ਹੋਰ ਪਾਣੀ ਛੱਡਿਆ, ਕਿਉਂਕਿ ਜਿਹੜਾ ਰਾਵੀ ਦਾ ਕੈਚਮੈਂਟ ਏਰੀਆ ਜੰਮੂ, ਉੱਥੇ ਵੀ ਬਾਰਿਸ਼ ਹੋ ਰਹੀ ਹੈ, ਰਾਵੀ ਤੋਂ ਵੀ ਅੱਜ ਫਲੱਡ ਗੇਟ ਖੋਲ੍ਹਣੇ ਪਏ, ਅੱਜ ਭਾਖੜੇ ਦੇ ਵੀ ਫਲੱਡ ਗੇਟ ਖੋਲ੍ਹੇ, ਤੇ ਉੱਧਰ ਘੱਗਰ ਦੀ ਮਾਰ, ਘੱਗਰ ਦਾ ਪਾਣੀ ਵੱਧ ਗਿਆ ਕੱਲ੍ਹ ਦਾ ਜਿਹੜਾ, ਤੇ ਉਹਦਾ ਰਿਜ਼ਲਟ ਕੀ ਹੋਇਆ ਕਿ ਹੋਰ ਪਿੰਡ ਜਿਹੜੇ ਹੈ, ਹੋਰ ਲੋਕ ਜਿਹੜੇ ਉਹ ਉਹਦੇ ਅਸਰ ਮਾਰ ਹੇਠ ਆ ਗਏ, ਕਿਉਂਕਿ ਜਦੋਂ ਡੈਮਾਂ ਤੋਂ ਪਾਣੀ ਛੱਡਿਆ ਜਾਂਦਾ ਤਾਂ ਦਰਿਆਵਾਂ 'ਚ ਵੱਧ ਜਾਂਦਾ, ਦਰਿਆ ਅੱਗੇ ਮਾਰ ਕਰਦੇ ਨੇ, ਤਾਂ ਸਾਰੇ ਜ਼ਿਲ੍ਹਿਆਂ 'ਚ ਜਿਹੜਾ ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਵੱਧ ਗਈ ਹੈ।
ਤੇ ਉਸੇ ਤਰ੍ਹਾਂ ਫਿਰ ਉਹ ਜਦੋਂ ਜਦੋਂ ਪਹਿਲਾਂ ਉਡੀਕਦੇ ਰਹਿੰਦੇ ਆ, ਜਿਵੇਂ ਫਾਜ਼ਿਲਕਾ ਫਿਰੋਜ਼ਪੁਰ ਦੇ ਸੀ ਕੁਝ ਲੋਕ ਬੈਠੇ ਵੀ ਚੱਲ ਪਾਣੀ ਘੱਟ ਜਾਏਗਾ, ਜਦੋਂ ਹੋਣ ਲੱਗਿਆ ਵੀ ਨਹੀਂ ਪਾਣੀ ਘੱਟ ਰਿਹਾ, ਫਿਰ ਐਡਮਿਨਿਸਟ੍ਰੇਸ਼ਨ ਵੀ ਕਹਿੰਦੀ ਹੈ ਜਾਂ ਤੁਸੀਂ ਬਾਹਰ ਆ ਜਾਓ, ਕੈਂਪਾਂ 'ਚ ਆ ਜਾਓ ਉੱਥੋਂ, ਉਹ ਫਿਰ ਬਾਹਰ ਤੇ। ਸੋ ਹੁਣ ਇਹ ਗਿਣਤੀ ਵੀਹ ਹਜ਼ਾਰ ਨੌ ਸੌ ਬਹੱਤਰ ਹੋ ਗਈ ਹੈ ਗਿਣਤੀ। ਤੇ ਕੈਂਪ ਇੱਕ ਸੌ ਛਿਆਨਵੇਂ ਕੈਂਪ ਲਾਏ ਗਏ ਹੋਏ ਨੇ ਰਿਲੀਫ ਤੇ। ਦੇਖੋ ਮਾਰ ਵੀ ਪੈ ਰਹੀ ਹੈ, ਪਰ ਦੂਜੇ ਪਾਸੇ ਰਾਹਤ ਦੇ ਕੰਮ ਸਰਕਾਰ ਵੀ, ਆਰਮੀ, ਫੌਜ, B S F, N D F ਤੇ ਐਨ ਜੀ ਓਜ਼, ਪਾਰਟੀਆਂ, ਭਾਵੇਂ ਉਹ ਸੁਖਬੀਰ ਬਾਦਲ ਹੋਵੇ, ਭਾਵੇਂ ਕਾਂਗਰਸ ਪਾਰਟੀ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦੇ ਸਾਰੇ ਮਿਨਿਸਟਰ, ਐਮ ਐਲ ਏ ਲੱਗੇ ਹੋਏ ਨੇ, ਇਸ ਵੇਲੇ ਸਾਰੀ ਸਰਕਾਰ ਲੱਗੀ ਹੋਈ ਹੈ। ਤੇ ਇਸੇ ਤਰ੍ਹਾਂ ਹੋਰ ਐਨ ਜੀ ਓਜ਼, ਆਰਟਿਸਟ ਖਾਸ ਕਰਕੇ ਦਿਲਜੀਤ ਦੋਸਾਂਝ, ਜਸਵੀਰ ਜੱਸੀ, ਜਿਹਦੇ 'ਚ ਹੋਰ ਜਿਹੜੇ ਕਾਫੀ ਅੱਜ ਮਨਕੀਰਤ ਔਲਖ ਨੇ ਪੰਜ ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ। ਹਰੇਕ ਦੀ ਜਿੰਨੀਆਂ ਐਨ ਜੀ ਓਜ਼ ਨੇ ਲਗਭਗ ਉਹ ਸਾਰੀਆਂ ਲੱਗੀਆਂ ਹੋਈਆਂ ਨੇ। ਜਿਹੜੀ ਜਸਪਿੰਦਰ ਨਰੂਲਾ ਗਾਇਕ ਹੈਗੀ ਹੈ, ਉਸਨੇ ਬੰਬੇ ਤੋਂ ਕਿਸ਼ਤੀਆਂ ਡੋਨੇਟ ਕੀਤੀਆਂ ਨੇ, ਪੰਜ ਛੇ ਕਿਸ਼ਤੀਆਂ, ਇੱਕ ਕਿਸ਼ਤੀ ਚਾਰ ਪੰਜ ਛੇ ਲੱਖ ਦੀ ਹੁੰਦੀ ਹੈ, ਕਿਸ਼ਤੀਆਂ ਬੰਬੇ ਤੋਂ ਭੇਜੀਆਂ ਨੇ, ਕਿਸ਼ਤੀਆਂ ਹੋਰਾਂ ਨੇ ਵੀ ਭੇਜੀਆਂ ਨੇ, ਜਸਵੀਰ ਜੱਸੀ ਨੇ ਅੱਜ ਮੈਨੂੰ ਸਵੇਰੇ ਦੱਸਿਆ ਸੀਗਾ। ਤੇ ਕੈਂਪ ਲਾਏ ਨੇ ਇੱਕ ਸੌ ਛਿਆਨਵੇਂ, ਤੇ ਕੈਂਪਾਂ ਦੇ ਵਿੱਚ, ਇਹਨਾਂ ਕੈਂਪਾਂ ਦੇ ਵਿੱਚ ਸਤਾਹਠ ਸੌ ਪਚਵੰਜਾ ਚ ਮਤਲਬ ਅਠਾਹਠ ਸੌ ਦੇ ਕਰੀਬ ਜਿਹੜੇ ਹੈ ਉਹ ਕੈਂਪਾਂ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਜਿਹੜੇ ਘਰ ਡੁੱਬ ਗਏ ਨੇ ਜਾਂ ਜਾਂ ਖਤਰੇ ਹੈ ਜਿੱਥੇ ਘਰ ਡਿੱਗਣ ਦਾ, ਉਹ ਉਹ ਮਤਲਬ ਸਤਾਹਠ ਸੌ ਦੇ ਕਰੀਬ ਜਿਹੜੇ ਅਠਾਹਠ ਸੌ ਦੇ ਕਰੀਬ ਜਿਹੜੇ ਲੋਕ ਉਹ ਕੈਂਪਾਂ 'ਚ ਸ਼ਰਨ ਲਈ ਹੋਈ ਹੈ ਜਾਂ ਉੱਥੇ ਉਹਨਾਂ ਦੀ। ਹੁਣ ਆ ਵੀ ਫਸਲ ਕਿੰਨੀ ਤਬਾਹ ਹੋਈ। ਅੱਜ ਦੇਖੋ ਆਪਣਾ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਆਏ ਤੇ ਉਹਨਾਂ ਨੇ ਦੇਖਿਆ ਸੀ ਕਿ ਫਸਲਾਂ ਦਾ ਡਾਟਾ ਜਿਹੜਾ ਅੱਜ ਤੱਕ ਦਾ ਹੈ, ਜਿਹੜਾ ਹੁਣ ਤੱਕ ਤਬਾਹ ਹੋਈਆਂ ਦਿਸ ਰਹੀਆਂ ਸੌਣੀ ਦੀ ਫਸਲ ਜਿਹੜੀ ਆਪਣੀ, ਉਹ ਏਰੀਆ ਕਿੰਨਾ ਹੈ, ਉਹ ਹੈ ਚਾਰ ਲੱਖ ਏਕੜ ਤੋਂ ਵੱਧ ਹੈ। ਉਹ ਜਿਹੜਾ ਹੈਕਟੇਅਰ ਦੇ ਵਿੱਚ ਜਿਹੜਾ ਹੈਕਟੇਅਰ ਦੇ ਵਿੱਚ ਇਹਨਾਂ ਨੇ ਗਿਣਤੀ ਦਿੱਤੀ ਹੈ ਸਰਕਾਰ ਨੇ, ਇੱਕ ਲੱਖ ਇਕਹੱਤਰ ਹਜ਼ਾਰ ਅੱਠ ਸੌ ਉੱਨੀ ਹੈਕਟੇਅਰ, ਇੱਕ ਲੱਖ ਇਕਹੱਤਰ ਹਜ਼ਾਰ ਅੱਠ ਸੌ ਉੱਨੀ ਹੈਕਟੇਅਰ ਜਿਹੜੀਆਂ ਫਸਲਾਂ ਤਬਾਹ ਹੋਈਆਂ ਨੇ, ਖਰਾਬ ਹੋਈਆਂ ਨੇ, ਹੜ੍ਹ ਨਾਲ ਖਰਾਬ ਹੋ ਗਈਆਂ ਜਾਂ ਬਿਲਕੁਲ ਖਤਮ। ਢਾਈ ਏਕੜ ਦਾ ਇੱਕ ਹੈਕਟੇਅਰ ਹੁੰਦਾ, ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਇੱਕ ਲੱਖ ਇਕਹੱਤਰ ਹਜ਼ਾਰ ਦਾ ਢਾਈ ਏਕੜ ਨਾਲ ਗੁਣਾ ਕਰ ਲਓ ਇਸ ਨੂੰ, ਤੇ ਚਾਰ ਲੱਖ ਤੋਂ ਵੀ ਜ਼ਿਆਦਾ ਬਣਦੀ ਹੈ ਇਹ ਏਕੜ ਜਿਹੜੀ ਫਸਲ ਤਬਾਹ ਹੋਈ ਹੈ। ਤੇ ਕੱਲਾ ਫਸਲਾਂ ਹੁਣ ਨਹੀਂ ਤਬਾਹ ਹੋਈ ਜੀ, ਅੱਜ ਜਦੋਂ ਦੌਰੇ ਕੀਤੇ ਹੈ, ਵਜ਼ੀਰ ਨੇ ਦੌਰੇ ਕੀਤੇ, ਹੋਰਾਂ ਨੇ ਕੀਤੇ, ਉਹਨਾਂ ਦੇ ਨਾਲ ਜਿਹੜੇ ਉਹ ਵੀ ਸੀਗੇ ਬੀਜੇਪੀ ਦੇ ਲੀਡਰ ਵੀ ਸੀ, ਉਹਨਾਂ ਨੇ ਕਿਹਾ ਇਹ ਨਹੀਂ, ਉਹਨਾਂ ਨੇ ਵੀ ਇਹ ਮੰਨੀ ਗੱਲ ਕਿ ਸਿਰਫ ਇਹ ਨਹੀਂ ਕਿ ਹੁਣ ਨੁਕਸਾਨ ਹੋ ਗਿਆ, ਅਗਲੀਆਂ ਫਸਲਾਂ ਦਾ ਪਹਿਲੇ ਗੱਲ ਤੇ ਖੇਤਾਂ ਦੀ ਹਾਲਤ ਕਿਹੋ ਜਿਹੀ ਹੋਏਗੀ, ਫਿਰ ਅਗਲੀ ਫਸਲ ਜਿਹੜੀ ਹੈ ਕੀ ਉਹ ਸਮੇਂ ਸਿਰ ਬੀਜ ਸਕਾਂਗੇ, ਉਹ ਤੱਕ ਪਾਣੀ ਸੁੱਕ ਜਾਏਗਾ, ਤਿਆਰ ਹੋ ਜਾਣਗੀਆਂ। ਇਹ ਵੀ ਵੱਡਾ ਸਵਾਲ ਹੈਗਾ, ਬਹੁਤ ਵੱਡਾ ਸਵਾਲ ਹੈ। ਤੇ ਇਹਦੇ ਨਾਲ ਹੀ ਇਹ ਸਵਾਲ ਜੁੜਿਆ ਹੈ ਕਿ ਕੱਲੀਆਂ ਹੁਣ ਜਿਹੜੀ ਮਦਦ ਜਿਹੜੀ ਹੈ ਉਹ ਬਹੁਤ ਅੱਛੀ ਹੋ ਰਹੀ ਹੈ, ਖਾਣ ਪੀਣ ਦੀ ਵੀ ਸਾਰੇ ਸਾਰੇ ਪੰਜਾਬੀ ਇੱਕ ਦੂਜੇ ਦੀ ਮਦਦ ਕਰਨ ਲੱਗੇ ਹੋਏ ਨੇ, ਪਰ ਪਰ ਜਦੋਂ ਪਾਣੀ ਉਤਰਿਆ, ਜਦੋਂ ਪਾਣੀ ਤੇ ਉਸ ਤੋਂ ਬਾਅਦ ਜਿਹੜਾ ਕੰਮ ਹੈ ਰੀਹੈਬਿਲਿਟੇਸ਼ਨ ਦਾ, ਜਿਨ੍ਹਾਂ ਦੇ ਘਰ ਡਿੱਗ ਪਏ, ਸੜਕਾਂ ਟੁੱਟ ਗਈਆਂ ਤੇ ਰਸਤੇ ਖਰਾਬ ਹੋ ਗਏ, ਪਸ਼ੂ ਜਿਨ੍ਹਾਂ ਦੇ ਚਲੇ ਗਏ, ਪਸ਼ੂਆਂ ਦੀ ਗਿਣਤੀ ਨਹੀਂ ਇਹਦੇ 'ਚ ਹੈਗੀ ਅਜੇ ਡਾਟਾ, ਤੇ ਇਸੇ ਤਰ੍ਹਾਂ ਜਿਨ੍ਹਾਂ ਦੇ ਮਸ਼ੀਨਰੀ ਖਰਾਬ ਹੋ ਗਈ, ਟਰੈਕਟਰ ਖਰਾਬ ਹੋ ਗਏ ਜਾਂ ਹੋਰ ਖਰਾਬ ਹੋ ਗਏ, ਤੇ ਸਮਾਨ ਖਰਾਬ ਹੋ ਗਿਆ, ਭਿੱਜ ਗਿਆ ਉਹਨਾਂ ਦੀ, ਉਹ ਸਾਰਾ ਕੁਝ ਜਿਹੜੀ ਉਹਦੀ ਰੀਹੈਬਿਲਿਟੇਸ਼ਨ ਮੁੜ ਕੇ ਫਿਰ ਉਹ ਕਿੱਥੋਂ ਬੀਜ, ਉਹਨਾਂ ਕੋਲ ਪੈਸਾ ਨਹੀਂ ਰਿਹਾ, ਜੇ ਝੋਨਾ ਨਹੀਂ ਵਿਕਿਆ ਤਾਂ ਪੈਸਾ, ਜੇ ਝੋਨੇ ਦੀ ਹੁਣ ਮੁਆਵਜ਼ਾ ਕਿੰਨਾ ਮਿਲਦਾ ਹੈ, ਮਦਦ ਕਿੰਨੀ ਮਿਲਦੀ ਹੈ, ਇਸ ਗੱਲ ਤੇ ਨਿਰਭਰ ਕਰਦਾ ਹੈ। ਹਾਂ, ਲੋਕ ਤਾਂ ਆਪਸ 'ਚ ਇੱਕ ਦੂਜੇ ਦੀ ਮਦਦ ਕਰ ਹੀ ਰਹੇ ਨੇ। ਸੋ ਫਸਲਾਂ ਇੰਨੀਆਂ ਤਬਾਹ ਹੋਈਆਂ ਤੇ ਉਹ ਐਨ ਡੀ ਆਰ ਐਫ ਤੇ ਆਰਮੀ, ਏਅਰ ਫੋਰਸ, ਨੇਵੀ, ਉਹ ਸਾਰੀਆਂ ਇਹਦੇ 'ਚ ਲੱਗੀਆਂ ਹੋਈਆਂ ਨੇ ਇਸੇ ਬਚਾਅ ਦੇ ਵਿੱਚ। ਉਸ ਤਰ੍ਹਾਂ ਆਪਰੇਸ਼ਨ ਅੱਛੇ ਚੱਲ ਰਹੇ ਨੇ, ਪਰ ਫਿਰ ਵੀ ਇਹ ਬਹੁਤ ਵੱਡਾ ਦੁਖਾਂਤ ਹੈ ਤੇ ਅਜੇ ਵੀ ਖਤਰਾ, ਕਿਉਂਕਿ ਹੁਣੇ ਦੇਖੋ ਮੌਸਮ ਮਹਿਕਮੇ ਦੀ ਪ੍ਰੈਡਿਕਸ਼ਨ ਆਈ ਹੈ ਕਿ ਮੋਹਾਲੀ 'ਚ ਅਗਲੇ ਕੁਝ ਘੰਟਿਆਂ 'ਚ ਬਹੁਤ ਤੇਜ਼ ਬਾਰਿਸ਼ ਹੋਏਗੀ। ਅੱਜ ਪੰਜਾਬ ਦੇ ਕਈ ਕੁਝ ਜ਼ਿਲ੍ਹਿਆਂ 'ਚ ਬਾਰਿਸ਼ ਹੋਈ ਹੈ, ਅਜੇ ਵੀ ਜਿਹੜਾ ਬਾਰਿਸ਼ ਨਾਲ ਸਿਲਸਿਲਾ ਰੁਕ ਨਹੀਂ ਰਿਹਾ ਤੇ ਹਿਮਾਚਲ 'ਚ ਵੀ ਨੁਕਸਾਨ ਹੋਈ ਜਾ ਰਿਹਾ, ਹਿਮਾਚਲ 'ਚ ਵੀ ਹੋਈ ਜਾ ਰਿਹਾ। ਸੋ ਜਿੰਨੇ ਵੀ ਲੋਕ ਹੈਗੇ ਨੇ ਜਿਹੜੇ ਖਾਸ ਕਰ ਦਰਿਆਵਾਂ ਦਾ ਪਾਣੀ ਜਿੱਥੋਂ ਦੀ ਲੰਘਦਾ ਹੈ, ਉਹ ਖਾਸ ਕਰ ਸਤਲੁਜ, ਘੱਗਰ, ਰਾਵੀ, ਉਹ ਸਾਰੇ ਚੌਕਸ ਰਹੋ। ਇਹ ਮੰਨ ਕੇ ਚੱਲੋ ਕਿ ਖਤਰਾ ਅਜੇ ਟਲਿਆ ਦੀ ਨਹੀਂ, ਵੱਧ ਰਿਹਾ ਖਤਰਾ, ਕੁਝ ਥਾਵਾਂ ਤੇ ਤਾਂ ਖਤਰਾ ਵੱਧ ਰਿਹਾ ਤੇ ਪਾਣੀ ਨੇ ਹੋਰ ਮਾਰ ਕਰਨੀ ਹੈ। ਸੋ ਉਮੀਦ ਕਰਦੇ ਹਾਂ ਜਾਂ ਅਸੀਂ ਅਰਦਾਸ ਹੀ ਕਰ ਸਕਦੇ ਕਿ ਹੋਰ ਬਾਰਿਸ਼ ਨਾ ਹੋਵੇ ਤੇ ਪਾਣੀ ਦਾ ਪੱਧਰ ਘਟੇ, ਲੋਕਾਂ ਨੂੰ ਰਾਹਤ ਮਿਲੇ। ਤੇ ਪਰ ਇਹ ਹੈ ਕਿ ਅਜੇ ਮੰਨ ਕੇ ਚੱਲੋ ਕਿ ਅਜੇ ਖਤਰਾ ਹੈਗਾ, ਕੁਛ ਥਾਵਾਂ ਤੇ ਖਤਰਾ ਵੱਧ ਰਿਹਾ ਹੈ। ਪਾਣੀ ਡੈਮਾਂ ਦਾ ਪੱਧਰ ਦੇਖੋ, ਭਾਖੜਾ ਦਾ ਜਿਹੜਾ ਪੱਧਰ ਹੈ ਉਹ ਇੱਕ ਫੁੱਟ ਰਹਿ ਗਿਆ ਸਿਰਫ ਖਤਰੇ ਦੇ ਨਿਸ਼ਾਨ ਤੋਂ, ਤੇ ਅੱਜ ਵੀ ਕੁਛ ਜਿਹੜੇ ਗੇਟ ਖੋਲ੍ਹੇ ਨੇ ਪੂਰੇ ਪਾਣੀ ਛੱਡਿਆ, ਅੱਜ ਵੀ ਛੱਡਿਆ, ਕੱਲ੍ਹ ਵੀ ਛੱਡਿਆ ਸੀ। ਰਾਵੀ ਤੋਂ ਤਾਂ ਅੱਜ ਕਾਫੀ ਛੱਡਣਾ ਪਿਆ, ਰਾਵੀ ਦੇ ਵਿੱਚ ਬਹੁਤ ਸਾਰਾ ਪਾਣੀ ਆ ਗਿਆ ਉੱਥੇ। ਤੇ ਇੱਧਰ ਘੱਗਰ ਵੀ ਮਾਰ ਕਰ ਰਿਹਾ, ਘੱਗਰ ਦਾ ਸੰਗਰੂਰ, ਮਾਨਸਾ, ਪਟਿਆਲਾ ਤੇ ਸਰਦੂਲਗੜ੍ਹ ਤੱਕ ਜਿਹੜੀ ਘੱਗਰ ਦੀ ਮਾਰ, ਸੰਗਰੂਰ ਦੇ ਖੇਤਾਂ 'ਚ ਪਾਣੀ ਜਿਹੜਾ ਫਸਲਾਂ 'ਚੋਂ ਅਸਰ ਕਰਨ ਲੱਗ ਗਿਆ ਹੁਣ ਉੱਥੇ। ਸੋ ਸਾਰੇ ਚੌਕਸ ਰਹੋ ਤੇ ਇੱਕ ਦੂਜੇ ਦੀ ਉਸੇ ਤਰ੍ਹਾਂ ਮਦਦ ਕਰਦੇ ਰਹੋ ਜਿਸ ਤਰ੍ਹਾਂ ਹੁਣ ਕਰ ਰਹੇ ਹੈ, ਤੇ ਇਸ ਮਦਦ ਨੂੰ ਸਾਰਿਆਂ ਨੂੰ ਸ਼ਾਬਾਸ਼ੀ ਦਿਓ ਜਿਹੜੇ ਮਦਦ ਕਰ ਰਹੇ ਹੈ। ਇੱਕ ਦੂਜੇ ਦੀ ਨੁਕਤਾਚੀਨੀ ਕਰੋ, ਸਿਆਸਤ ਕਰਨ ਦੀ ਲੋੜ ਨਹੀਂ ਇਸ ਵੇਲੇ। ਸਾਰੇ ਇੱਕ ਜੋ ਨਾ ਵੀ ਜੋ ਕਰਦਾ ਉਸ ਨੂੰ ਸ਼ਾਬਾਸ਼ੀ ਦਿਓ। ਬਹੁਤ ਮਿਹਰਬਾਨੀ।